ਅੱਜ ਦਾ ਕੀ ਪ੍ਰੋਗਰਾਮ ਹੈ, ਕਿਸ ਤਰ੍ਹਾਂ ਗੱਲ ਹੋ ਰਹੀ ਹੈ ਕੇਂਦਰ ਦੇ ਨਾਲ?
ਦੇਖੋ, ਸਾਡਾ ਅੱਜ ਦਾ ਕੋਈ ਵੱਖਰਾ ਪ੍ਰੋਗਰਾਮ ਨਹੀਂ ਹੈ। ਸਰਕਾਰ ਕੇਂਦਰ ਵੱਲੋਂ ਕੁਝ ਵਜ਼ੀਰ ਆਏ ਨੇ ਇੱਥੇ ਮੀਟਿੰਗ ਕਰਨ ਵਾਸਤੇ ਸਾਡੇ ਨਾਲ, ਔਰ ਸਾਡੇ ਮੁੱਖ ਮੰਤਰੀ ਜੀ ਨੇ ਉਹਦੇ 'ਚ ਕੋਸ਼ਿਸ਼ ਕੀਤੀ ਹੈ ਸਾਡੇ ਨਾਲ ਮੀਟਿੰਗ ਕਰਾਉਣ ਦੀ। ਉਹ ਮੀਟਿੰਗ ਦੇ ਵਿੱਚ ਰਿਜ਼ਲਟ ਕੱਢ ਲਾਂਗੇ ਕੀ ਨਿਕਲਦਾ ਹੈ।
ਸੋਲੂਸ਼ਨ ਨਿਕਲੂਗਾ?
ਨਹੀਂ, ਇਹ ਤਾਂ ਸਰਕਾਰ ਜਦੋਂ ਗੱਲਬਾਤ ਕਰੇਗੀ ਉਦੋਂ ਪਤਾ ਲੱਗੇਗਾ ਨਾ ਸੋਲੂਸ਼ਨ ਨਿਕਲਦਾ ਕਿ ਨਹੀਂ ਨਿਕਲਦਾ। ਸਰਕਾਰ ਜੇ ਅਗਰ ਆਈ ਹੈ, ਕਿਸਾਨ ਅੰਦੋਲਨ ਦਾ ਪ੍ਰੈਸ਼ਰ ਹੈ, ਪ੍ਰੈਸ਼ਰ ਮੰਨ ਕੇ ਅਗਰ ਸਰਕਾਰ ਸਾਡੇ ਨਾਲ ਗੱਲਬਾਤ ਕਰਨ ਆਈ ਹੈ ਤੇ ਜ਼ਰੂਰ ਮਤਲਬ ਅਸੀਂ ਤਾਂ ਉਮੀਦ ਲੈ ਕੇ ਜਾਵਾਂਗੇ ਕਿ ਸਰਕਾਰ ਕੋਈ ਹੱਲ ਕਰੇਗੀ, ਨਹੀਂ ਕਰੇਗੀ ਤਾਂ ਫਿਰ ਮਤਲਬ ਲੜਾਈ ਜਾਰੀ ਹੈ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਆਪੋਜੀਸ਼ਨ ਦੇ ਨਾਲ ਰਲ ਮਿਲ ਕੇ।
ਨਹੀਂ, ਉਹ ਸਾਨੂੰ ਬਹੁਤ ਕੁਝ ਕਹਿਣਗੇ। ਉਹਨਾਂ ਦਾ ਕਹਿਣ ਨਾਲ ਅਸੀਂ ਨਾ ਤਾਂ ਆਪੋਜੀਸ਼ਨ ਬਣਨ ਲੱਗੇ ਹਾਂ ਤੇ ਨਾ ਹੀ ਅਸੀਂ ਮਤਲਬ ਸਰਕਾਰੀ ਬਣਨ ਲੱਗੇ ਹਾਂ। ਇਹ ਕਹਿਣ ਨਾਲ ਨਹੀਂ ਗੱਲ ਬਣਦੀ ਹੁੰਦੀ। ਅਸੀਂ ਲਗਾਤਾਰ ਦੇਖੀਏ, ਜਦੋਂ ਅਸੀਂ ਦਿੱਲੀਓਂ ਆਏ ਹਾਂ, ਆਹ ਸਾਰੀਆਂ ਮੰਗਾਂ ਅਸੀਂ ਛੱਡ ਕੇ ਆਏ ਇਹਨਾਂ ਦੇ ਟੇਬਲ ਤੇ, ਔਰ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ। ਅਗਰ ਉਹ ਮੰਗਾਂ ਜਦੋਂ ਦੀਆਂ ਟੇਬਲ ਤੇ ਪਈਆਂ ਨੇ, ਉਹਨਾਂ ਮੰਗਾਂ ਦੇ ਉੱਤੇ ਅੱਜ ਤੱਕ ਕੋਈ ਗੱਲ ਨਹੀਂ ਹੋਈ, ਤੇ ਇਹਦਾ ਮਤਲਬ ਅੱਜ ਸਾਨੂੰ ਕਹਿਣਾ ਕਿ ਮਤਲਬ ਤੁਸੀਂ ਚੋਣਾਂ ਦੇ ਮੌਕੇ ਦੇ ਉੱਤੇ ਆ ਕੇ ਕਰਨ ਲੱਗੇ ਹੋ, ਤੇ ਸਾਨੂੰ 2 ਸਾਲ ਪਹਿਲਾਂ ਦੇ ਕਰ ਦਿੰਦੇ। ਸਰਕਾਰ ਦੀ ਗਲਤੀ ਹੈ ਨਾ। ਅਸੀਂ ਤਾਂ ਮੰਗ ਪੱਤਰ ਬਾਰ-ਬਾਰ ਭੇਜਦੇ ਰਹੇ ਹਾਂ। ਰਾਸ਼ਟਰਪਤੀ ਜੀ ਨੂੰ ਮੰਗ ਪੱਤਰ ਭੇਜਿਆ, ਗਵਰਨਰ ਸਾਹਿਬ ਦੇ ਥਰੂ ਮੰਗ ਪੱਤਰ ਭੇਜਿਆ, ਔਰ ਡੀਸੀ, ਡਿਪਟੀ ਕਮਿਸ਼ਨਰ ਥਰੂ ਤਾਂ ਪਤਾ ਨਹੀਂ ਕਿੰਨੇ ਮੰਗ ਪੱਤਰ ਭੇਜ ਚੁੱਕੇ ਆ। ਔਰ ਸਾਰੇ ਮੰਗ ਪੱਤਰ ਜਾਣ ਦੇ ਬਾਵਜੂਦ ਅਗਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਤਾਂ ਫਿਰ ਤਾਂ ਸਾਡੀ ਮਜਬੂਰੀ ਹੈ ਨਾ ਜੀ।
ਸਰ, ਅਲਟੀਮੇਟਮ ਕੀ ਹੈਗਾ? ਇੱਕ ਤੋਂ 13 ਤੁਸੀਂ ਦਿੱਲੀ ਕੂਚ ਕਰ ਰਹੇ ਹੋ।
ਨਹੀਂ, ਹੋਰ ਇਸ ਤੋਂ ਵੱਧ ਅਲਟੀਮੇਟਮ ਕੀ ਦੇਵਾਂਗੇ? ਸਾਡਾ ਅੰਦੋਲਨ ਦਾ ਐਲਾਨ ਕੀਤਾ ਹੋਇਆ, ਅੰਦੋਲਨ ਕਰਾਂਗੇ ਅਸੀਂ।
ਠੀਕ ਹੈ। ਤੇ ਡੱਲੇਵਾਲ ਜੀ ਜੋ ਸਾਡੇ ਨਾਲ ਗੱਲ ਕਰ ਰਹੇ ਸੀ, ਲੇਕਿਨ ਇਹ ਮਾਮਲਾ ਹੁਣ ਵੱਧਦਾ ਜਾ ਰਿਹਾ ਹੈ। ਉਹਦੇ ਬਾਅਦ ਹੁਣ ਕੇਂਦਰ ਦੀ ਇੱਕ ਟੀਮ ਆਏਗੀ, ਤਿੰਨ ਮੰਤਰੀ ਆ ਰਹੇ ਨੇ ਔਰ ਉਹਦੇ ਵਿੱਚ ਪਿਊਸ਼ ਗੋਇਲ ਨੇ, ਨਿਤਿਆਨੰਦ ਰਾਏ ਨੇ ਔਰ ਅਰਜੁਨ ਮੁੰਡਾ, ਉਹਦੇ ਨਾਲ ਅਲੱਗ ਭਗਵੰਤ ਮਾਨ ਵੀ ਇਹ ਮੀਡੀਏਸ਼ਨ ਕਰ ਰਹੇ ਨੇ। ਕੈਮਰਾ ਪਰਸਨ ਅਮਲ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.